3 ਮਹੀਨੇ ਦੀ ਗੱਭਣ, ਚੌਥਾ ਲੱਗ ਗਿਆ ਜੀ।
ਤੇ ਦੁੱਧ?
ਉਹਦੇ 6 ਕਿਲੋ।
ਦੁੱਧ 6 ਲੀਟਰ। ਠੀਕ ਹੈ ਜੀ। ਲਓ ਭਰਾ, ਚੈੱਕ ਫੇਸ ਚੈੱਕ ਕਰ ਸਕਦੇ ਹੋ। ਤੇ ਲਓ ਜੀ, ਤੋਰ ਦੋ।
ਇਧਰੋਂ ਲੈ ਜਾ।
ਹਾਂਜੀ ਹਾਂਜੀ, ਲਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ, ਤੇ ਬਾਈ ਕੋਲ ਤੋਕੜ ਗੱਭਣ ਵੱਛੀ ਆ, ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਕਰਕੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਪਹੁੰਚ ਕਰ ਸਕੇ। ਬਾਈ ਦਾ ਨੰਬਰ ਉੱਪਰਲੀ ਸਾਈਡ ਲਾਵਾਂਗੇ ਭਰਾ ਸਕਰੀਨ ਤੇ ਟਾਈਟਲ ਵਿੱਚ। ਲੈਣੇ ਆਪਾਂ ਬਾਈ ਤੋਂ ਜਾਣਕਾਰੀ, ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਸੁਖਮੰਦਰ ਸਿੰਘ ਜੀ।
ਪਿੰਡ?
ਬੁੱਟਰ।
ਜ਼ਿਲ੍ਹਾ?
ਮੋਗਾ।
ਠੀਕ ਹੈ ਜੀ। ਹਾਂਜੀ, ਵੈੜ ਦੀ ਜਾਣਕਾਰੀ ਦਿਓ ਆਪਣੀ ਵੱਛੀ ਦੀ, ਕੀ ਗੱਲਬਾਤ ਹੈ ਇਹਦੀ, ਕਿੰਨਾ ਟਾਈਮ ਦੀ ਚੈੱਕ ਪਾਸ ਕਰਾਈ ਆਪਾਂ?
3 ਮਹੀਨੇ ਦੀ ਗੱਭਣ, ਚੌਥਾ ਲੱਗ ਗਿਆ ਜੀ।
ਤੇ ਦੁੱਧ?
ਉਹਦੇ 6 ਕਿਲੋ।
ਦੁੱਧ 6 ਲੀਟਰ। ਠੀਕ ਹੈ ਜੀ। ਲਓ ਭਰਾ, ਚੈੱਕ ਫੇਸ ਚੈੱਕ ਕਰ ਸਕਦੇ ਹੋ। ਤੇ ਲਓ ਜੀ, ਤੋਰ ਦੋ।
ਇਧਰੋਂ ਲੈ ਜਾ।
ਹਾਂਜੀ ਹਾਂਜੀ, ਲਿਓ ਲਿਓ, ਤੋਰ ਕੇ ਲਿਓ। ਉਹ ਤਿਆਰ ਜੀ ਨਾਲ ਲਿਓ, ਬਸ ਸੱਟ ਨਾ ਖਾ ਲਿਓ, ਤਿਆਰ ਜੀ ਨਾਲ ਲਿਓ। ਲਓ ਜੀ, ਕੱਦ ਵੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਦੁੱਧ 6 ਲੀਟਰ ਹੈ ਜੀ?
6 ਲੀਟਰ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਲੇਵਾ, ਦੰਦ ਤਾਜ਼ਾ, ਕੱਦ ਵੱਡ ਦਾ ਤੁਸੀਂ ਅੰਦਾਜ਼ਾ। ਮੋੜ ਲਓ ਜੀ, ਮੋੜ ਲਓ, ਲਿਓ। ਲਓ ਜੀ, ਲਿਓ ਲਿਓ ਲਿਓ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਿਓ ਲਿਓ।
ਆਜੋ ਆਜੋ।
ਲਓ ਜੀ, ਚੈੱਕ, ਘਰੇਲੂ ਪਰਿਵਾਰ ਆ। ਠੀਕ ਹੈ ਜੀ। ਲਓ ਜੀ, ਚਾਹੇ ਦੋ ਡੰਗ ਚੋ ਕੇ ਲੈ ਜੀ।
ਹਾਂਜੀ, ਦੋ ਡੰਗ ਚੋ ਕੇ ਲੈ ਜਾ।
ਆਪਣੀ ਚੈੱਕ ਕਰਾਈ ਵੀ, ਅਗਲਾ ਚੈੱਕ ਕਰਾ ਦਾ ਜੀ?
ਹਾਂ, ਅਗਲਾ ਵੀ ਕਰਾ ਸਕਦਾ, ਆਪਣੀ ਵੀ ਕਰਾਈ ਹੋਈ ਆ।
ਠੀਕ ਹੈ ਜੀ। ਲਓ ਭਰਾ,
ਠੰਡਾ ਟੀਕਾ ਲਵਾਇਆ ਹੋਇਆ।
ਠੰਡਾ ਲਵਾਤਾ ਜੀ ਟੀਕਾ?
ਲਵਾਤਾ।
ਲਓ ਜੀ, ਥਣ ਬਹੁਤ ਸੋਹਣਾ ਗਰਮ ਮਿਲਦਾ। ਠੀਕ ਹੈ, ਗੁਲਾਬੀ ਥਣ। ਠੀਕ ਹੈ ਜੀ। ਹਾਂਜੀ ਬਾਈ, ਰੇਟ ਇਹਦਾ?
ਰੇਟ ਫੋਨ ਤੇ।
ਫੋਨ ਤੇ ਕਰੋਗੇ? ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਦੁਬਾਰੇ ਫੇਰ ਸਾਈਡ ਤੋਂ ਵੀ ਮਾੜਾ ਜਿਹਾ। ਲਓ, ਘਰੇਲੂ ਪਰਿਵਾਰ ਆ।
ਚਾਹ ਬਣਾਓਗੇ? ਚਾਹ ਬਣਾ ਦਿੰਦੇ ਆ।
ਲਓ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.